ਬਹੁਤ ਵਧੀਆ ਉਪਰਾਲਾ, ਸਾਰੇ ਨੌਜਵਾਨਾਂ ਨੇ ਇਕੱਠੇ ਹੋ ਕੇ ਸਰਕਾਰੀ ਹਾਈ ਸਕੂਲ ਪਿੰਡ ਘਨੌਰ ਜੱਟਾਂ ਨੂੰ ਜੋ AC ਦਿੱਤੇ ਨੇ, ਜਿਸ ਨਾਲ ਕਿ ਸਾਰੇ ਬੱਚਿਆਂ ਦੇ ਕਲਾਸਰੂਮ 'ਚ AC ਹੋ ਜਾਣਗੇ, ਜਿਹਦੇ ਪੜ੍ਹਨ ਦੀ ਸਮੱਸਿਆ ਜੋ ਗਰਮੀ ਤੋਂ ਨਿਜਾਤ ਮਿਲੂਗੀ।
ਕਿਸ ਤਰ੍ਹਾਂ ਦੇਖਦੇ ਹੋ ਇਸ ਤਰ੍ਹਾਂ ਦੇ ਉਪਰਾਲੇ, ਕਿਉਂਕਿ ਬਲਾਕ ਦੇ ਵਿੱਚ ਪਹਿਲਾ ਸਰਕਾਰੀ ਸਕੂਲ ਹੋਵੇਗਾ ਜਿਹਦੇ ਵਿੱਚ AC ਲੱਗੇਗਾ?
ਬਹੁਤ ਵੱਡਾ ਉਪਰਾਲਾ, ਪਿੰਡ ਵਾਸੀਆਂ ਨੇ ਮਿਲ ਕੇ ਸਹਿਯੋਗ ਨਾਲ ਇਹ ਜੋ AC ਦਾ ਉਪਰਾਲਾ ਕੀਤਾ। ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ, ਧੰਨਵਾਦ ਪੰਚਾਇਤ ਦਾ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਬੱਚਿਆਂ ਨੂੰ ਪੜ੍ਹਨ ਵਿੱਚ ਆਸਾਨੀ ਹੋਵੇਗੀ ਤੇ ਇਹ ਸਾਡਾ ਪਹਿਲਾ ਸਕੂਲ ਆ ਜੋ ਬਲਾਕ ਦਾ ਬਣਿਆ। ਸਰਦਾਰ ਹਰਪਾਲ ਸਿੰਘ ਚੀਮਾ, ਵਿੱਤ ਮੰਤਰੀ ਪੰਜਾਬ, ਉਹਨਾਂ ਨੇ ਬੜਾ ਸਹਿਯੋਗ ਦਿੱਤਾ ਪਿੰਡ ਦੇ ਵਿਕਾਸ ਲਈ।
ਕਿੰਨੇ ਕੁ AC ਜਿਹੜੇ ਲੱਗ ਗਏ?
ਤਕਰੀਬਨ 6 AC ਅੱਜ ਦਿੱਤੇ ਨੇ ਨਗਰ ਵੱਲੋਂ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਜਗਵਿੰਦਰ ਸਿੰਘ।
ਕਿਸ ਤਰ੍ਹਾਂ ਦੇਖਦੇ ਹੋ ਅੱਜ ਘਨੌਰ ਦਾ ਸਕੂਲ ਦੇ ਵਿੱਚ, ਜਿਹੜੇ ਸਰਕਾਰੀ ਸਕੂਲ ਦੇ ਵਿੱਚ AC ਲਗਾਈ ਗਈ?
ਇਹ ਸਰ ਸਾਡੇ ਸਰਦਾਰ ਗੁਰਤੇਜ ਸਿੰਘ ਤੇ ਅੰਗਰੇਜ਼ ਸਿੰਘ ਆੜ੍ਹਤੀ ਅਤੇ ਪੰਚਾਇਤ ਮਿਲ ਕੇ ਜਿਹੜਾ ਇਹ ਮਤਲਬ ਉਪਰਾਲਾ ਕੀਤਾ ਬਹੁਤ ਵੱਡਾ, ਪਿੰਡ ਦੇ ਸਹਿਯੋਗ ਨਾਲ ਸਕੂਲ ਨੂੰ AC ਕੀਤਾ ਗਾ, ਜਿੱਥੇ ਗਰਮੀ ਨੂੰ ਦੇਖਦੇ ਹੋਏ ਸਕੂਲ ਦੇ ਵਿੱਚ ਜਿਹੜੇ ਮਤਲਬ ਬੱਚਿਆਂ ਨੂੰ ਗਰਮੀ ਤੋਂ ਨਿਜਾਤ ਮਿਲੂਗੀ ਤੇ ਜਿਹੜਾ ਪੜ੍ਹਨ ਦੇ ਲਈ ਮਾਹੌਲ ਬਹੁਤ ਵਧੀਆ ਰਹੂਗਾ। ਹਾਂਜੀ।
ਕਿਸ ਤਰ੍ਹਾਂ ਦੇ ਬਲਾਕ ਦੇ ਵਿੱਚ ਪਹਿਲਾ ਸਕੂਲ ਹੈ, ਕਿੰਨਾ ਕੁ ਵਧੀਆ ਲੱਗਦਾ?
ਹਾਂਜੀ, ਬਹੁਤ ਵਧੀਆ ਲੱਗਿਆ, ਬਹੁਤ ਖੁਸ਼ੀ ਦੀ ਗੱਲ ਹੈਗੀ ਤੇ ਸਾਡਾ ਪਹਿਲਾ ਸਕੂਲ ਹੈ ਜਿਹੜਾ AC ਬਣਨ ਜਾ ਰਿਹਾ ਘਨੌਰ ਜੱਟਾਂ ਦੇ ਵਿੱਚ। ਪੰਚਾਇਤ ਦਾ ਤੇ ਪਿੰਡ ਦਾ ਮਤਲਬ ਬਹੁਤ ਬਹੁਤ ਧੰਨਵਾਦ ਇਹਦੇ ਵਿੱਚ।
ਸਰਕਾਰ ਦੇ ਵੱਲੋਂ ਕਿੰਨਾ ਕੁ ਸਹਿਯੋਗ ਹੈ ਜਿਹੜਾ ਪਿੰਡ ਵਿੱਚ?
ਸਰ, ਬਹੁਤ ਵਧੀਆ ਯੋਗਦਾਨ ਹੈ। ਸਰਦਾਰ ਹਰਪਾਲ ਸਿੰਘ ਚੀਮਾ ਜੀ ਇੱਥੋਂ ਕੈਬਨਿਟ ਮਿਨਿਸਟਰ ਨੇ ਤੇ ਉਹ ਇੱਥੋਂ ਮਤਲਬ ਸਾਡੇ ਹਲਕੇ ਤੋਂ ਨੇ, ਬਹੁਤ ਯੋਗਦਾਨ ਹੈਗਾ। ਪਰ ਅਸੀਂ ਹੋਰ ਚਾਹੁੰਦੇ ਹਾਂ ਵੀ ਇਸ ਤੋਂ ਜ਼ਿਆਦਾ ਵੀ ਹੋਰ ਵੀ ਯੋਗਦਾਨ ਦੇਣ, ਕਿਉਂਕਿ ਸਾਡਾ ਪਿੰਡ ਹੈ ਜਿਹੜਾ ਇਤਿਹਾਸਕ ਪਿੰਡ ਹੈਗਾ। ਇੱਥੇ ਪਹਿਲੀ, ਛੇਵੀਂ, ਨੌਵੀਂ ਪਾਤਸ਼ਾਹੀ ਆਏ ਹੋਏ ਨੇ। ਪਿੰਡ ਬਹੁਤ ਇਤਿਹਾਸਕ ਹੈ ਤੇ ਬਹੁਤ ਦੁਨੀਆ ਦੇ ਦੂਰੋਂ ਦੂਰੋਂ ਨੇ ਜਿਹੜੇ ਲੋਕ ਗੁਰਦੁਆਰਾ ਸਾਹਿਬ ਆ ਕੇ ਨਤਮਸਤਕ ਹੁੰਦੇ ਨੇ ਤੇ ਹੋਰ ਵੀ ਮਤਲਬ ਇਸ ਨੂੰ ਪਿੰਡ
ਕਿੰਨੀ ਜਮਾਤਾਂ ਤੱਕ ਹੋਵੇਗਾ ਸਕੂਲ?
ਸਰ, ਇਹ ਹਾਈ ਸਕੂਲ ਹੈਗਾ, 10ਵੀਂ ਕਲਾਸ ਤੱਕ ਹੈਗਾ।
ਬੱਚਿਆਂ ਨੂੰ ਵੀ ਬੜਾ ਸਾਹਮਣਾ ਕਰਨਾ ਪੈਂਦਾ ਸੀ ਕਿਉਂਕਿ ਗਰਮੀ ਵੀ ਬਹੁਤ ਜ਼ਿਆਦਾ ਹੁੰਦੀ।
ਹਾਂ ਸਰ, ਗਰਮੀ ਨੂੰ ਮਤਲਬ ਮੁੱਖ ਰੱਖਦੇ ਹੋਏ ਜਿਹੜਾ ਅਸੀਂ ਇਹ ਕੀਤਾ ਹੈਗਾ ਉਪਰਾਲਾ।
ਕੀ ਲੱਗਦਾ ਕਿੰਨਾ ਕੁ ਫਾਇਦਾ ਹੋਇਆ?
ਕਾਫੀ ਜ਼ਿਆਦਾ ਸਕੂਲ ਦੇ ਵਿੱਚ ਪੜ੍ਹਨ ਦਾ ਜਿਹੜਾ ਮਾਹੌਲ ਹੈ, ਵਾਤਾਵਰਨ ਬਹੁਤ ਵਧੀਆ ਰਹੂਗਾ ਜੀ ਇਸ ਵਾਰ।
ਬੱਚਿਆਂ ਦੇ ਵਿੱਚ ਵੀ ਰੁਝਾਨ ਵਧੇਗਾ ਕਿਉਂਕਿ ਬਹੁਤ ਬੱਚੇ ਗਰਮੀ ਕਰਕੇ ਜਿਹੜਾ ਘਰੇ ਬੈਠ ਜਾਂਦੇ ਬਿਮਾਰ।
ਹਾਂਜੀ ਹਾਂਜੀ, ਮਤਲਬ ਸਮੇਂ ਦੀ ਮੁੱਖ ਲੋੜ ਸੀਗੀ ਇਹ ਸਕੂਲ ਦੇ ਵਿੱਚ AC ਲੱਗਣੇ। ਸੋ ਸਾਡੇ ਸਰਦਾਰ ਗੁਰਤੇਜ ਸਿੰਘ ਤੇ ਅੰਗਰੇਜ਼ ਸਿੰਘ ਦੋਨੇ ਭਰਾਵਾਂ ਵੱਲੋਂ ਤੇ ਪੰਚਾਇਤ ਵੱਲੋਂ, ਸਾਡੇ ਪਿੰਡ ਦੇ ਸਮੁੱਚੇ ਸਾਡੇ ਸਾਥੀ ਨੇ ਜਿੰਨੇ ਵੀ ਸਾਡੀ ਪਾਰਟੀ ਦੇ ਸਾਰੇ ਯੋਗਦਾਨ ਨਾਲ ਅਸੀਂ ਇਹ ਲਾਉਣ 'ਚ ਕਾਮਯਾਬ ਹੋਏਗੇ। ਅੱਗੇ ਤੋਂ ਵੀ ਅਸੀਂ ਵੱਧ ਚੜ੍ਹ ਕੇ ਜੋ ਵੀ ਹੈਗਾ ਮਤਲਬ ਕਰਾਂਗੇ, ਜੋ ਵੀ ਕੋਈ ਲੋੜ ਹੋਈ। ਧੰਨਵਾਦ ਜੀ।
ਹਾਂਜੀ, ਕੀ ਨਾਮ ਹੈ ਜੀ?
ਗੁਰਤੇਜ ਸਿੰਘ ਜੀ, ਪੰਚਾਇਤ ਮੈਂਬਰ।
ਕਿਸ ਤਰ੍ਹਾਂ ਦੇਖਦੇ ਹੋ ਅੱਜ ਸਕੂਲ ਦੇ ਵਿੱਚ AC ਜਿਹੜੇ ਲਗਾਏ ਜਾ ਰਹੇ ਨੇ?
ਇਸ ਦਾ ਬਹੁਤ ਵਧੀਆ ਲੱਗ ਰਿਹਾ ਜੀ। ਗਰਮੀ ਕਰਕੇ ਬਹੁਤ ਸਾਡੇ ਬੱਚਿਆਂ ਨੂੰ ਵੀ ਬਹੁਤ ਅਨੁਸਾਰ ਤੇ ਪੜ੍ਹਦੇ ਦੀ ਵੀ ਬੱਚੇ ਬਹੁਤ ਮੁਸ਼ਕਲ ਪੈਂਦੀ ਸੀ।
ਕਿਸ ਤਰ੍ਹਾਂ ਦੇਖਦੇ ਹੋ ਕਿ ਸਰਕਾਰ ਦੇ ਵੱਲੋਂ ਵੀ ਦਿੜ੍ਹਬਾ ਏਰੀਆ ਕੈਬਨਿਟ ਮੰਤਰੀ, ਉਹਨਾਂ ਦੇ ਵੱਲੋਂ ਕਿੰਨਾ ਕੁ ਸਾਥ ਦਿੱਤਾ?
ਬਹੁਤ ਵਧੀਆ ਸਾਥ ਦਿੱਤਾ ਜਾਂਦਾ ਜੀ ਆਪਣੇ ਨਾਲ, ਬਹੁਤ ਵਧੀਆ ਲੈ ਕਿੰਨੇ ਕਹਿ ਦਈਏ ਉਨੇ ਕੋਈ ਗਰਾਂਟਾਂ ਗਰੂੰਟਾਂ ਦੀ ਸਾਡੇ ਤੇ ਕੋਈ ਘਾਟ ਨਹੀਂ ਦਿੱਤੀ ਜੀ। ਬਹੁਤ ਵਧੀਆ ਗਰਾਂਟਾਂ ਦੇ ਰਹੇ ਨੇ ਸਾਨੂੰ ਜੀ।
ਸਕੂਲ ਪ੍ਰਬੰਧਕਾਂ ਦੇ ਵੱਲੋਂ ਕਿੰਨਾ ਕੁ?
ਬਹੁਤ ਵਧੀਆ ਜੀ, ਮੈਡਮ ਪ੍ਰਿੰਸੀਪਲ ਵੀ ਸਾਡਾ ਬਹੁਤ ਸਾਥ ਦੇ ਰਹੀ ਹੈ ਜੀ, ਇਹ ਕੋਈ ਗੱਲ ਨਹੀਂ ਜੀ।
ਅਸੀਂ ਮੰਤਰੀ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਜੀ, ਸੋਹੀ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਸਾਨੂੰ ਅੱਧੇ ਬੋਲ ਸਾਡੇ ਕੰਮ ਆਉਂਦਾ ਜੀ। ਕਦੋਂ ਮਰਜ਼ੀ ਫੋਨ ਕਰ ਲਈਏ ਜੀ ਮੰਤਰੀ ਸਾਹਿਬ ਨੂੰ ਵੀ, ਸੋਹੀ ਸਾਹਿਬ ਨੂੰ ਵੀ, ਕੋਈ ਇਹੋ ਜਿਹੀ ਸਾਨੂੰ ਦਿੱਕਤ ਨਹੀਂ ਕਿਸੇ ਵੱਲੋਂ ਜੀ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਕਿਸ ਤਰ੍ਹਾਂ ਦੇਖਦੇ ਹੋ ਅੱਜ ਸਕੂਲ ਦੇ ਵਿੱਚ AC ਜਿਹੜੇ ਲਗਾਏ ਗਏ ਨੇ?
ਇਹ ਬਹੁਤ ਵਧੀਆ ਉਪਰਾਲਾ ਜੀ, ਬੱਚਿਆਂ ਨੂੰ ਬਹੁਤ ਗਰਮੀ ਤੋਂ ਰਾਹਤ ਮਿਲੂ ਜੀ। ਸਾਰੀ ਸੰਗਤਾਂ ਆਈਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਕੀ ਲੱਗਦਾ ਸਰਕਾਰ ਨੂੰ ਕੋਈ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਹਰ ਸਕੂਲ ਲਈ?
ਸਰਕਾਰ ਨੂੰ ਇਹ ਉਪਰਾਲੇ ਹੋਰ ਸਕੂਲਾਂ ਵਾਸਤੇ ਵੀ ਕਰਨੇ ਚਾਹੀਦੇ ਨੇ ਜੀ। ਸਾਰੇ ਸਕੂਲਾਂ ਨੂੰ ਸਹਿਯੋਗ ਦੇ ਕੇ ਸਰਕਾਰ ਨੂੰ AC ਬਣਾਉਣਾ ਚਾਹੀਦਾ ਜੀ। ਸਕੂਲ ਨੂੰ ਵੱਧ ਤੋਂ ਵੱਧ ਜਵਾਕਾਂ ਦਾ ਖਿਆਲ ਰੱਖਣਾ ਚਾਹੀਦਾ ਜੀ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਮਨਜੋਤ ਕੌਰ, ਹੈਡਮਿਸਟਰਸ ਸਰਕਾਰੀ ਹਾਈ ਸਕੂਲ ਘਨੌੜ ਜੱਟਾਂ।
ਜੀ ਮੈਡਮ, ਅੱਜ ਪੰਚਾਇਤ ਵੱਲੋਂ ਤੇ ਗੁਰਤੇਜ ਤੇ ਉਹਨਾਂ ਵੱਲੋਂ ਜਿਹੜਾ AC ਲਵਾਏ ਗਏ ਨੇ ਸਕੂਲ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਗੁਰਤੇਜ ਸਿੰਘ ਜੀ ਤੇ ਅੰਗਰੇਜ਼ ਸਿੰਘ ਤੇ ਸਮੂਹ ਪੰਚਾਇਤ ਦਾ ਇਹ ਬਹੁਤ ਵਧੀਆ ਉਪਰਾਲਾ ਜੀ, ਜਿਨ੍ਹਾਂ ਨੇ ਸਕੂਲ ਨੂੰ 6 AC donate ਕੀਤੇ ਹੈ, ਜਿਹੜੇ ਕਿ ਬੱਚਿਆਂ ਲਈ ਗਰਮੀ ਦੇ ਵਿੱਚ ਪੜ੍ਹਨ ਦੇ ਵਿੱਚ ਬਹੁਤ ਸਹਿਯੋਗ ਹੋਊਗਾ, ਕਿਉਂਕਿ ਬੱਚੇ ਗਰਮੀ ਤੋਂ ਬਚ ਕੇ ਪੜ੍ਹਨਗੇ, ਤਾਂ ਇਹ ਉਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ ਜੀ ਪਿੰਡ ਵਾਲਿਆਂ ਦਾ।
ਮੈਡਮ, ਕਿਸ ਤਰ੍ਹਾਂ ਦੇ ਵੀ ਛੋਟੇ ਬੱਚੇ ਹੁੰਦੇ ਨੇ, 10th ਤੱਕ ਦਾ ਸਕੂਲ ਹੈ, ਬੱਚੇ ਸਕੂਲ ਆਉਣ ਤੋਂ ਵੀ ਬੜਾ ਗਰਮੀ ਦੇ ਵਿੱਚ ਉਹ ਹੁੰਦੇ ਸੀ, ਬਿਮਾਰ ਵੀ ਹੋ ਜਾਂਦੇ ਸੀ। ਕੀ ਲੱਗਦਾ ਕਿੰਨਾ ਕੁ ਫਾਇਦਾ ਜਿਹੜਾ?
ਇਹਦੇ ਨਾਲ ਬਹੁਤ ਫਾਇਦਾ ਹੋਊਗਾ ਜੀ ਬੱਚਿਆਂ ਨੂੰ। ਇੱਕ ਤਾਂ ਅਟੈਂਡੈਂਸ ਵਧੇਗੀ ਸਕੂਲ ਦੀ, ਬੱਚੇ ਬਿਮਾਰ ਨਹੀਂ ਹੋਣਗੇ ਤਾਂ ਸਕੂਲ ਰੈਗੂਲਰ ਆਉਣਗੇ ਜੀ। ਦੂਸਰੇ ਨੰਬਰ ਤੇ ਬੱਚੇ ਕਲਾਸ ਦੇ ਵਿੱਚ ਗਰਮੀ ਦੇ ਵਿੱਚ ਗਰਮੀ ਤੋਂ ਬਚਣਗੇ।
ਮੈਡਮ, ਸਕੂਲ ਦੇ ਵਿੱਚ ਹੋਰ ਕਿਹੜੇ ਕਿਹੜੀਆਂ ਐਕਟੀਵਿਟੀਜ਼ ਨੇ ਜਾਂ ਸਰਕਾਰ ਵੱਲੋਂ ਕਹਿ ਦਈਏ ਜਾਂ ਪਿੰਡ ਪੱਧਰ ਤੋਂ ਜਿਹੜੇ ਕਰਨਾ?
ਪਿੰਡ ਪੱਧਰ ਤੇ ਜੀ ਪਿੰਡ ਵਾਲਿਆਂ ਨੇ ਪਹਿਲਾਂ ਸਾਨੂੰ ਇੱਕ ਮਲਟੀਪਰਪਸ ਹਾਲ ਵੀ ਬਣਵਾ ਕੇ ਦਿੱਤਾ ਹੈ, ਜਿਹੜਾ ਕਿ ਅਸੀਂ ਆਪਣੇ ਸਕੂਲ ਦੇ ਵਿੱਚ ਐਕਟੀਵਿਟੀਜ਼ ਕਰਵਾਉਣ ਦੇ ਲਈ ਯੂਜ਼ ਕਰ ਰਹੇ ਹਾਂ। ਤੇ ਸਾਡੇ ਸਕੂਲ ਦੇ ਵਿੱਚ ਗੇਮਸ ਦੇ ਨਾਲ, ਪੜ੍ਹਾਈ ਦੇ ਨਾਲ ਨਾਲ ਗੇਮਸ ਵੀ ਕਰਵਾਈਆਂ ਜਾਂਦੀਆਂ। ਸਾਡੇ ਬੱਚੇ ਸਟੇਟ ਪੱਧਰ ਤੇ ਸਾਈਕਲਿੰਗ ਦੇ ਵਿੱਚ 2 ਸਾਲ ਤੋਂ ਪਾਰਟੀਸਪੇਟ ਕਰ ਰਹੇ ਨੇ।
ਮੈਡਮ, ਇਸ ਮੌਕੇ ਕੋਈ ਬੱਚਿਆਂ ਨੂੰ ਕੋਈ ਮੈਸੇਜ ਵਗੈਰਾ ਦੇਣਾ ਚਾਹੋਗੇ, ਕੋਈ ਖਾਸ ਮੈਸੇਜ?
ਬੱਚਿਆਂ ਲਈ ਇਹੀ ਮੈਸੇਜ ਹੈ ਜੀ, ਪ੍ਰਾਈਵੇਟ ਸਕੂਲਸ ਨਾਲੋਂ ਹੁਣ ਸਰਕਾਰੀ ਸਕੂਲ ਬਹੁਤ ਬਿਹਤਰ ਹੋ ਚੁੱਕੇ ਹੈ। ਤਾਂ ਮੇਰੀ ਅਪੀਲ ਹੈ ਪਿੰਡ ਵਾਲਿਆਂ ਨੂੰ ਵੀ ਤੇ ਬੱਚਿਆਂ ਨੂੰ ਵੀ ਕਿ ਵੱਧ ਤੋਂ ਵੱਧ ਦਾਖਲਾ ਸਰਕਾਰੀ ਸਕੂਲ ਦੇ ਵਿੱਚ ਲਿਆ ਜਾਵੇ। ਠੀਕ ਹੈ।